ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਤਹਿਤ ਜਾਗਰੂਕਤਾ ਮੁਹਿੰਮ ਦਾ ਆਗਾਜ਼ ਕੀਤਾ ਜਾ ਰਿਹਾ। ਅੱਜ ਨਸ਼ਿਆਂ ਖਿਲਾਫ ਸਭ ਤੋਂ ਵੱਡੀ ਜਨ ਅਭਿਆਨ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਥੋੜੀ ਦੇਰ ਦੇ ਵਿੱਚ ਸਨਅਤੀ ਸ਼ਹਿਰ ਲੁਧਿਆਣਾ ਤੋਂ ਨਸ਼ਿਆਂ ਖਿਲਾਫ ਜਾਗਰੂਕਤਾ ਮਾਰਚ ਕੱਢਿਆ ਜਾਏਗਾ। ਸੀਐਮ ਮਾਨ, ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਮੁਹਿੰਮ ਦਾ ਆਗਾਜ਼ ਕਰਨਗੇ। ਤਾਜ਼ਾ ਅਪਡੇਟ ਮਿਲ ਰਹੀ ਹੈ, ਮਨੀਸ਼ ਸਿਸੋਦੀਆ ਮੌਕੇ ਤੇ ਪਹੁੰਚ ਚੁੱਕੇ ਨੇ। ਸੋ ਪੰਜਾਬ ਆਮ ਆਦਮੀ ਪਾਰਟੀ ਪ੍ਰਧਾਨ ਅਮਨ ਅਰੋੜਾ ਤੇ ਹੋਰ ਲੀਡਰਸ਼ਿਪ ਵੀ ਇਸ ਮੌਕੇ ਤੇ ਹਾਜ਼ਰ ਰਹੇਗੀ। ਯੁੱਧ ਨਸ਼ਾ ਵਿਰੁੱਧ ਤਹਿਤ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਸੋ ਤੁਸੀਂ ਦੇਖ ਪਾ ਰਹੇ ਹੋ ਕਿ ਬੱਚੇ ਵੀ ਪਹੁੰਚੇ ਹੋਏ ਨੇ। ਸੋ ਹਰੇਕ ਕੋਈ ਇਸ ਮੁਹਿੰਮ ਦਾ ਹਿੱਸਾ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਸੋ ਜਿਸ ਤਰੀਕੇ ਦੇ ਨਾਲ ਪੰਜਾਬ ਭਰ ਦੇ ਵਿੱਚ ਨਸ਼ਾ ਇੱਕ ਭਿਆਨਕ ਬਿਮਾਰੀ ਹੈ, ਨਸ਼ਾ ਪੰਜਾਬ ਨੂੰ ਘੁਣ ਵਾਂਗੂ ਲੱਗਿਆ ਹੋਇਆ ਹੈ। ਇਸ ਨੂੰ ਜੜੋਂ ਖਤਮ ਕਰਨ ਦੇ ਲਈ ਵੱਖ-ਵੱਖ ਅਭਿਆਨ ਚਲਾਏ ਜਾ ਰਹੇ ਨੇ। ਦੇਖਣਾ ਹੋਏਗਾ ਕਿ ਗਰਾਊਂਡ ਪੱਧਰ ਤੇ ਇਸ ਦਾ ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਕੁ ਵੱਡਾ ਅਸਰ ਵੇਖਣ ਨੂੰ ਮਿਲਦਾ ਹੈ। ਸੋ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਹੈ, ਉਸ ਦਾ ਆਗਾਜ਼ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ ਜਨ ਅਭਿਆਨ ਦਾ। ਸੋ ਨਸ਼ਿਆਂ ਖਿਲਾਫ ਸਭ ਤੋਂ ਵੱਡੀ ਜਨ ਅਭਿਆਨ ਦੀ ਅੱਜ ਤੋਂ ਸ਼ੁਰੂਆਤ ਹੋਣ ਜਾ ਰਹੀ ਹੈ। ਥੋੜੀ ਦੇਰ ਬਾਅਦ ਲੁਧਿਆਣਾ ਤੋਂ ਇੱਕ ਜਾਗਰੂਕਤਾ ਮਾਰਚ ਕੱਢਿਆ ਜਾਣਾ।
ਲੁਧਿਆਣਾ ਦੇ ਆਰਤੀ ਜਿਹੜਾ ਚੌਂਕ ਹੈ ਉੱਥੇ ਪਹੁੰਚੇ ਹੈਗੇ ਆ। ਤੁਸੀਂ ਦੇਖੋਗੇ ਮੇਰੇ ਪਿੱਛੇ ਜਿਹੜਾ ਹੈਗਾ ਪੂਰਾ ਮੰਚ ਸਜਿਆ ਹੋਇਆ ਹੈ, ਜਿਵੇਂ ਲਿਖਿਆ ਯੁੱਧ ਨਸ਼ਿਆਂ ਦੇ ਵਿਰੁੱਧ, ਇਹ ਪੂਰਾ ਮੰਚ ਸਜਿਆ ਹੋਇਆ। ਇੱਥੋਂ ਜਿਹੜਾ ਹੈਗਾ ਅੱਜ ਜਿਹੜੀ ਆਪਾਂ ਕਹੀਏ ਮਾਰਚ ਹੈਗਾ ਨਸ਼ਿਆਂ ਦੇ ਵਿਰੁੱਧ, ਉਹਦੀ ਜਿਹੜੀ ਸ਼ੁਰੂਆਤ ਜਿਹੜੀ ਹੈ ਕੀਤੀ ਜਾਣੀ ਹੈ। ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਹੈਗਾ ਉਹ ਲਿਖਿਆ ਗਿਆ ਹੈਗਾ ਤੇ ਹਰ ਜਗ੍ਹਾ ਤੇ ਬੋਰਡ ਲੱਗੇ ਹੋਏ ਨੇ, ਨਸ਼ਾ ਤਸਕਰਾਂ ਦੀ ਜਾਣਕਾਰੀ WhatsApp ਤੇ ਭੇਜੋ, ਤੁਹਾਡੀ ਪਹਿਚਾਣ ਗੁਪਤ ਰੱਖੀ ਜਾਵੇਗੀ। ਨੰਬਰ ਲਿਖਿਆ ਹੋਇਆ ਹੈਗਾ nine double seven nine one double zero two double zero number ਦੇਖੋ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਆਪਾਂ ਕਹਾਂਗੇ ਕਿ ਐਨ ਸੀ ਸੀ ਕੈਡਟ ਜਿਹੜੇ ਹੈਗੇ ਨੇ ਸਕੂਲਾਂ ਤੋਂ ਅੱਜ ਤੁਹਾਨੂੰ ਦਿਖਾਈ ਦਿਖਾਈ ਦੇ ਰਹੇ ਨੇ, ਬੈਠੇ ਨੇ। ਇਹ ਪੂਰੀ ਜਿਹੜੀ ਸੜਕ ਹੈਗੀ ਹੈ ਇੱਕ ਤਰਫ ਰੋਪ ਤਰਫ ਦੀ ਪੂਰੀ ਜਿਹੜੀ ਹੈਗੀ ਇਹ ਸਾਰੇ ਸਟੂਡੈਂਟ ਬੈਠੇ ਨੇ, ਜਿਹੜੇ ਕਿ ਅੱਜ ਇੱਥੋਂ ਮਾਰਚ ਜਿਹੜਾ ਜਾਏਗਾ ਤੇ ਮਾਰਚ ਜਿਹੜਾ ਹੈਗਾ ਇੱਥੋਂ ਨੂੰ ਝੰਡੀ ਦੇ ਕੇ ਜਿਹੜੇ ਨੇ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ ਜੀ, ਪੰਜਾਬ ਪ੍ਰਭਾਰੀ ਮਨੀਸ਼ ਸਿਸੋਦੀਆ, ਅਮਨ ਅਰੋੜਾ ਜਿਹੜਾ ਹੈਗਾ ਰਵਾਨਾ ਕਰਨਗੇ। ਇਹ ਸਾਰੇ ਜਿਹੜੇ ਨੌਜਵਾਨ ਹੈਗੇ ਨੇ, ਸਕੂਲਾਂ ਦੇ ਬੱਚੇ ਹੈਗੇ ਨੇ, ਇਹ ਘਰ ਘਰ ਜਾ ਕੇ, ਗਲੀ ਗਲੀ ਜਾ ਕੇ ਜਿਹੜੀ ਹੈਗੀ ਹੈ ਨਸ਼ੇ ਦੇ ਵਿਰੁੱਧ ਜਿਹੜੀ ਹੈਗੀ ਹੈ ਲੋਕਾਂ ਨੂੰ ਜਾਗਰੂਕ ਕਰਨਗੇ, ਅਲਖ ਜਗਾਉਣਗੇ। ਅਸੀਂ ਕਹੀਏ ਕਿ ਜਿਹੜਾ ਨਸ਼ਾ ਹੈ, ਨਸ਼ਿਆਂ ਦਾ ਜਿਹੜਾ ਹੈਗਾ ਕੋਹੜ ਜਿਹੜਾ ਹੈਗਾ ਛੱਡੋ, ਉਸ ਦੀ ਜਿਹੜੀ ਗੱਲ ਕਰਨਗੇ। ਜਿਹੜਾ ਹੈਗਾ ਇਹਨੂੰ ਝੰਡੀ ਦਿੱਤੀ ਜਾਊਗੀ, ਫਿਰ ਇਹ ਬਾਜ਼ਾਰਾਂ ਦੇ ਵਿੱਚ, ਗਲੀਆਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਤੁਹਾਨੂੰ ਜਿਹੜੇ ਨੇ ਇਹ ਜਾਂਦੇ ਹੋਏ ਜਿਹੜੇ ਨੇ ਦਿਖਾਈ ਦੇਣਗੇ। ਤੇ ਇੱਕੀ ਤਰ੍ਹਾਂ ਦੀ ਜਿਹੜੀ ਪੂਰੀ ਕਵਾਇਦ ਰੱਖੀ ਗਈ ਹੈਗੀ ਹੈ ਕਿ ਅਸੀਂ ਇਹਨਾਂ ਨੂੰ ਜੋ ਬੱਚੇ ਹੈਗੇ ਨੇ ਇਹ ਜਾਗਰੂਕ ਕਰਨ ਲੋਕਾਂ ਨੂੰ ਜਾ ਕੇ, ਤੇ ਜਾਗਰੂਕ ਕਰਨ ਦੇ ਵਿੱਚ ਜਿੰਨੇ ਵੀ ਬੱਚੇ ਹੈਗੇ ਨੇ ਉਹ ਬੱਚਿਆਂ ਦੀ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਕੋਈ ਬੱਚਾ ਜਿਹੜਾ ਹੈਗਾ ਉਹ ਦੱਸ ਸਕਦਾ ਕਿ ਕਿਸ ਤਰ੍ਹਾਂ ਦੀ ਗੱਲ ਕਰਦੀ, ਆਪਾਂ ਕੋਸ਼ਿਸ਼ ਕਰਾਂਗੇ ਕਿਸੇ ਬੱਚੇ ਨਾਲ ਗੱਲ ਕਰਨ ਦੀ ਤੇ ਕੀ ਕੀ ਜਿਹੜੀ ਗੱਲ ਜਿਹੜੀ ਹੈ ਉਹ ਜਿਹੜੀ ਹੈਗੀ ਆ ਹੋ ਸਕਦੀ ਹੈਗੀ ਹੈ। ਤੇ ਐਨਸੀਸੀ ਦੇ ਕੈਡਿਟਸ ਆਪਾਂ ਇਹਨਾਂ ਨਾਲ ਗੱਲ ਕਰਦੇ ਹੈਗੇ ਆ ਤੇ ਕੀ ਨਸ਼ਿਆਂ ਦੇ ਖਿਲਾਫ ਜਿਹੜਾ ਇਹ ਅਭਿਆਨ ਹੈ ਉਹ ਚਲਾਇਆ ਜਾ ਰਿਹਾ ਹੈਗਾ।
ਅੱਜ ਸੀਐਮ ਭਗਵੰਤ ਮਾਨ ਜੀ ਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਪੰਜਾਬ ਦੀ ਜਿਹੜੀ ਸਮੱਸਿਆ ਹੈਗੀ ਹੈ ਨਸ਼ੇ ਦੀ, ਉਹਦੇ ਅਗੇਂਸਟ ਇੱਕ ਰੈਲੀ ਕਰਨ ਆ ਰਹੇ ਨੇ ਲੁਧਿਆਣੇ ਦੇ ਵਿੱਚ। ਅਸੀਂ ਖੁਸ਼ਕਿਸਮਤ ਹਾਂ ਕਿ ਕਿਸੇ ਨੇ ਇਸ ਮਸਲੇ ਵੱਲ ਧਿਆਨ ਦਿੱਤਾ ਤੇ ਇਹ ਲਈ ਸਮੱਸਿਆ ਨੂੰ ਖਤਮ ਕਰਨ ਦੇ ਵੱਲ ਕਦਮ ਚੁੱਕੇ। ਅੱਜ ਅਸੀਂ ਇਸੇ ਕਰਕੇ ਹੀ ਐਨਸੀਸੀ ਵਾਲੇ ਬੱਚੇ, ਐਨਐਸਐਸ ਵਾਲੇ ਬੱਚੇ, ਨੰਬਰ ਚਾਰ ਪੰਜਾਬ ਏਅਰ ਸਕੁਆਡਰਨ ਤੋਂ ਜਿਹੜੇ ਕਮਾਂਡਰ ਅਫਸਰ ਨੇ ਸਾਡੇ, ਉਹਨਾਂ ਦੇ ਵੱਲੋਂ ਵੀ ਅਸੀਂ ਜ਼ੋਰ ਸ਼ੋਰ ਦੇ ਨਾਲ ਇਹਦੇ ਵਿੱਚ ਭਾਗ ਲੈਣ ਆ ਰਹੇ ਹਾਂ ਤਾਂ ਕਿ ਪੰਜਾਬ ਜਿਹੜਾ ਉਹ ਨਸ਼ਿਆਂ ਤੋਂ ਮੁਕਤ ਹੋ ਸਕੇ।
हम ਨਸ਼ਾ ਤੋਂ ਮੁਕਤ ਹੋ तो इस इसलिए ਬੱਚੇ ਵੀ, ਕੋਈ ਲੜਕੀ ਆਈ ਹੈ ਜਸਪ੍ਰੀਤ ਕੌਰ। ਜਸਪ੍ਰੀਤ, ਕਿਆ ਕੀ ਮੈਸੇਜ ਆਪਣਾ
ਹਾਂਜੀ, ਮੈਂ ਜਪਨੀਤ ਕੌਰ ਹਾਂ ਅਤੇ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਵੇਂ ਪੰਜਾਬ ਸਾਨੂੰ ਪਤਾ ਹੀ ਹੈ ਬਹੁਤ ਨਸ਼ੇ 'ਚ ਹੈ, ਅਤੇ ਅੱਜ ਦੇ ਦਿਨ ਅਸੀਂ ਇਸ ਲਈ ਇਕੱਠੇ ਹੋਏ ਹਾਂ ਤਾਂ ਕਿ ਇਸ ਦਾ ਖਾਤਮਾ ਕੀਤਾ ਜਾਵੇ। ਅਸੀਂ ਚਾਹੁੰਦੇ ਹਾਂ ਕਿ ਜਿਹੜੀ ਇਹ ਸਾਡੀ ਰੈਲੀ ਹੈ, ਇਹ ਬਹੁਤ ਲੋਕਾਂ 'ਤੇ ਪ੍ਰਭਾਵ ਪਾਵੇ ਅਤੇ ਲੋਕਾਂ ਨੂੰ ਮਜਬੂਰ ਕਰ ਦੇਵੇ ਕਿ ਨਸ਼ਾ ਛੱਡਾ ਛੱਡ ਦਿੱਤਾ ਜਾਵੇ।
ਤੇ ਨਸ਼ੇ ਨੂੰ ਲੈ ਕੇ ਕਿੱਦਾਂ ਜਾਗਰੂਕ ਕਰੋਗੇ ਲੋਕਾਂ ਨੂੰ ਜਾ ਕੇ, ਕੀ ਸਮਝਾਓਗੇ?
ਮੈਂ ਸਮਝਾਉਣਾ ਚਾਹੂੰਗੀ ਕਿ ਜਿਵੇਂ ਕਿ ਨਸ਼ਾ ਤਾਂ ਹੈ ਸਿਹਤ ਵਾਸਤੇ ਠੀਕ ਵੀ ਨਹੀਂ ਹੈ, ਅਤੇ ਇਸ ਤੋਂ ਛੱਡ ਕੇ ਹੋਰ ਵੀ ਬਹੁਤ ਚੰਗੀਆਂ ਚੀਜ਼ਾਂ ਨੇ ਜੋ ਕੀਤੀਆਂ ਜਾ ਸਕਦੀਆਂ ਨੇ। ਹਾਂਜੀ।
ਬਿਲਕੁਲ ਜਸਪ੍ਰੀਤ, ਜਿੱਦਾਂ ਗੱਲ ਕਰਦੇ ਆ ਕਿ ਤੁਸੀਂ ਦੇਖਿਆ ਕਿ ਬੱਚੇ ਸਾਰੇ ਬੋਲਣੇ ਕਿ ਕੋਈ ਕੋਈ ਬੱਚਾ ਬੋਲਦਾ ਹੈਗਾ, ਪਰ ਇਹ ਗੱਲ ਸਪਸ਼ਟ ਹੈ ਕਿ ਸਭ ਨੇ ਇੱਕ ਗੱਲ ਕਹੀ ਕਿ ਨਸ਼ਾ ਜਿਹੜਾ ਹੈਗਾ ਉਹ ਬਿਲਕੁਲ ਜਿਹੜਾ ਹੈਗਾ ਖਤਮ ਜਿਹੜਾ ਹੈਗਾ ਕਰਨਾ, ਅਸੀਂ ਉਸ ਨੂੰ ਲੈ ਕੇ ਅਸੀਂ ਚੱਲਣਾ ਹੈਗਾ ਤੇ ਨਸ਼ੇ ਦੀ ਜਿਹੜੀ ਹੈਗੀ ਹੈ ਲੱਤ ਜਿਹੜੀ ਹੈਗੀ ਹੈ ਉਹ ਬੱਚਿਆਂ 'ਚ ਅਗਲੀ ਜਨਰੇਸ਼ਨ 'ਚ ਨਾ ਜਾਵੇ, ਇਹਨੂੰ ਲੈ ਕੇ ਕੰਮ ਕਰਨਾ ਹੈਗਾ।
ਸੋ ਲਾਈਵ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਯੁੱਧ ਨਸ਼ਾ ਵਿਰੁੱਧ ਤਹਿਤ ਬੱਚੇ ਵੀ ਇਸ ਅਭਿਆਨ ਦਾ ਹਿੱਸਾ ਬਣੇ ਹੋਏ ਨੇ। ਵਿਸ਼ੇਸ਼ ਤੌਰ ਤੇ ਇੱਕ ਮੈਸੇਜ ਦਿੱਤਾ ਜਾ ਰਿਹਾ ਹੈ ਕਿ ਆਓ ਸਾਰੇ ਰਲ ਮਿਲ ਕੇ ਨਸ਼ੇ ਦੀ ਭਿਆਨਕ ਬਿਮਾਰੀ ਨੂੰ ਪੰਜਾਬ ਦੇ ਵਿੱਚੋਂ ਜੜ ਤੋਂ ਖਤਮ ਕਰੀਏ। ਸੋ ਇਸ ਮੌਕੇ ਤੇ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਵੀ ਜਿਹੜੀ ਹੈ ਪਹੁੰਚ ਰਹੀ ਹੈ, ਇੱਕ ਤੋਂ ਬਾਅਦ ਇੱਕ ਕਰਕੇ ਜਿਹੜੇ ਨੇ ਪਹੁੰਚ ਰਹੇ ਨੇ। ਸੋ ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਏ ਤਾਂ ਭਾਵੇਂ ਕਿ ਪੂਰੇ ਪੰਜਾਬ ਭਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਬੁਲਡੋਜ਼ਰ ਐਕਸ਼ਨ ਵੀ ਹੋ ਰਹੇ ਨੇ, ਤਾਂ ਅੱਜ ਨਸ਼ਾ ਖਿਲਾਫ ਸਭ ਤੋਂ ਵੱਡੀ ਜਨ ਅਭਿਆਨ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਥੋੜੀ ਦੇਰ ਬਾਅਦ ਸਨਅਤੀ ਸ਼ਹਿਰ ਲੁਧਿਆਣਾ ਤੋਂ ਇੱਕ ਨਸ਼ਾ ਖਿਲਾਫ ਜਾਗਰੂਕਤਾ ਮਾਰਚ ਕੱਢਿਆ ਜਾਣਾ ਹੈ। ਸੋ ਯੁੱਧ ਨਸ਼ਾ ਵਿਰੁੱਧ ਤਹਿਤ ਜਿੱਥੇ ਵੱਖ-ਵੱਖ ਥਾਵਾਂ ਤੇ ਪੂਰੇ ਪੰਜਾਬ ਭਰ ਦੇ ਵਿੱਚ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਤਾਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਮੁਹਿੰਮ ਦਾ ਆਗਾਜ਼ ਕਰਨਗੇ। ਇਸ ਮੌਕੇ ਤੇ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਤੇ ਹੋਰ ਸੀਨੀਅਰ ਲੀਡਰਸ਼ਿਪ ਇਸ ਮੌਕੇ ਤੇ ਨਾਲ ਹਾਜ਼ਰ ਰਹੇਗੀ। ਸੋ ਥੋੜੇ ਸਮੇਂ ਬਾਅਦ ਇਸ ਅਭਿਆਨ ਦੀ ਜਿਹੜੀ ਹੈ ਸ਼ੁਰੂਆਤ ਹੋਣ ਜਾ ਰਹੀ ਹੈ। ਲੁਧਿਆਣਾ ਤੋਂ ਲਾਈਵ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਥੋੜੇ ਸਮੇਂ ਬਾਅਦ ਜਿਹੜਾ ਇਹ ਪ੍ਰੋਗਰਾਮ ਹੈ ਉਹ ਸ਼ੁਰੂ ਹੋ ਜਾਣਾ ਹੈ। ਸੋ ਜਿੱਥੇ ਪਹਿਲਾਂ ਸੰਬੋਧਨ ਕੀਤਾ ਜਾਏਗਾ, ਉਸ ਤੋਂ ਬਾਅਦ ਇੱਕ ਮਾਰਚ ਜਿਹੜਾ ਹੈ ਉਹ ਕੱਢਿਆ ਜਾਣਾ ਹੈ। ਸੋ ਯੁੱਧ ਨਸ਼ਾ ਵਿਰੁੱਧ ਤਹਿਤ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ।
ਸੋ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਥਾਵਾਂ ਤੇ ਬੁਲਡੋਜ਼ਰ ਐਕਸ਼ਨ, ਪੰਜਾਬ ਪੁਲਿਸ ਦੁਆਰਾ ਬੁਲਡੋਜ਼ਰ ਐਕਸ਼ਨ, ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਖਤੀ ਦੇ ਨਾਲ ਨਜਿੱਠਣ ਤਹਿਤ ਕਾਰਵਾਈਆਂ ਆਰੰਭੀਆਂ ਜਾ ਰਹੀਆਂ ਨੇ। ਸੋ ਪਿਛਲੇ ਕਈ ਦਿਨਾਂ ਤੋਂ ਆਪਾਂ ਸਾਰਿਆਂ ਨੇ ਦੇਖਿਆ ਕਿ ਬੁਲਡੋਜ਼ਰ ਐਕਸ਼ਨ ਹੋ ਰਹੇ ਨੇ। ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ, ਉਹਨਾਂ ਦੀਆਂ ਇਮਾਰਤਾਂ ਨੇ, ਜਿਹੜੀਆਂ ਘਰ ਬਣਾਏ ਨੇ, ਉਹ ਢਹਿ ਢੇਰੀ ਕੀਤੇ ਜਾ ਰਹੇ ਨੇ। ਸੋ ਨਸ਼ਾ ਖਿਲਾਫ ਸਭ ਤੋਂ ਵੱਡੇ ਜਨ ਅਭਿਆਨ ਦੀ ਅੱਜ ਤੋਂ ਸ਼ੁਰੂਆਤ ਹੋਣ ਜਾ ਰਹੀ ਹੈ। ਥੋੜੀ ਦੇਰ ਬਾਅਦ ਇਸ ਦੀ ਸ਼ੁਰੂਆਤ ਹੋਏਗੀ। ਸੋ ਨਸ਼ਾ ਖਿਲਾਫ ਇੱਕ ਜਾਗਰੂਕਤਾ ਮਾਰਚ ਵੀ ਕੱਢਿਆ ਜਾਣਾ ਲੁਧਿਆਣਾ ਤੋਂ, ਜਿਸ ਦੇ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਜਾਏਗਾ ਕਿ ਸਾਡੀ ਇਸ ਮੁਹਿੰਮ ਦਾ ਹਿੱਸਾ ਬਣੋ ਤਾਂ ਜੋ ਨਸ਼ੇ ਨੂੰ ਖਤਮ ਕਰ ਸਕੀਏ।